ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੱਲ ਕਰਨਾ ਚਾਹੁੰਦਾ ਪਰਲ ਕੰਪਨੀ ਬਾਰੇ। ਤੁਸੀਂ ਸਾਰੇ ਜਾਣਦੇ ਹੋਵੋਗੇ ਪਰਲ ਕੰਪਨੀ, ਜਿਹਦੇ ਨਾਂ ਤੇ ਪਰਲ ਵਰਲਡ ਕਬੱਡੀ ਕੱਪ ਹੁੰਦਾ ਸੀਗਾ, ਉਸੇ ਕੰਪਨੀ ਬਾਰੇ। ਉਸ ਕੰਪਨੀ ਦੇ ਵਿੱਚ ਪੰਜਾਬ ਦੇ ਘੱਟੋ ਘੱਟ ਘੱਟੋ ਘੱਟ ਦਸ ਲੱਖ ਪਰਿਵਾਰਾਂ ਦਾ ਪੈਸਾ ਲੱਗਿਆ। ਜੇ ਪੂਰੇ ਦੇਸ਼ ਦੀ ਗੱਲ ਕਰੀਏ, ਪੰਜ ਕਰੋੜ ਪਚਾਸੀ ਲੱਖ ਇਨਵੈਸਟਰ ਉਸ ਕੰਪਨੀ 'ਚ ਨੇ, ਜਿਨ੍ਹਾਂ ਨੇ ਆਪਣੇ ਖੂਨ ਪਸੀਨੇ ਦੀ ਕਮਾਈ ਉਹਦੇ 'ਚ ਲਾਈ ਆ। ਜੋ ਤੁਸੀਂ ਵੀਡੀਓ ਦੇਖ ਰਹੇ ਹੋ, ਜੇ ਤੁਹਾਡੇ ਨਹੀਂ ਤਾਂ ਤੁਹਾਡੇ ਆਂਢ ਗੁਆਂਢ, ਤੁਹਾਡੇ ਰਿਸ਼ਤੇਦਾਰਾਂ ਦੇ ਪੈਸੇ ਉਹਦੇ ਵਿੱਚ ਜ਼ਰੂਰ ਲੱਗੇ ਹੋਣਗੇ। ਹੁਣ ਉਸ ਕੰਪਨੀ ਦਾ ਪੈਸਾ ਵਾਪਸ ਕਿਉਂ ਨਹੀਂ ਮਿਲ ਰਿਹਾ? ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਦੋ ਫਰਵਰੀ ਦੋ ਹਜ਼ਾਰ ਸੋਲਾਂ ਨੂੰ ਸੁਪਰੀਮ ਕੋਰਟ ਨੇ ਕੰਪਨੀ ਨੂੰ ਉੱਕਾ ਬੰਦ ਕਰਕੇ ਉਹਦੀ ਜਿਹੜੀ ਮੈਨੇਜਮੈਂਟ ਸੀ ਉਹਨੂੰ ਜੇਲ੍ਹ 'ਚ ਭੇਜ ਕੇ ਸਰਕਾਰ ਦੇ ਹਵਾਲੇ ਕਰਤੀ ਔਰ ਨਾਲ ਦੀ ਨਾਲ ਹੁਕਮ ਦਿੱਤਾ ਕਿ ਪਰਲ ਕੰਪਨੀ ਦੀਆਂ ਪ੍ਰਾਪਰਟੀਆਂ ਵੇਚ ਕੇ ਲੋਕਾਂ ਨੂੰ ਪੈਸੇ ਦਿੱਤੇ ਜਾਣ। ਪਰ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਅੱਜ ਦੋ ਹਜ਼ਾਰ ਚੌਵੀ ਆ, ਇਹ ਸਰਕਾਰ ਲੋਕਾਂ ਨੂੰ ਪੈਸੇ ਨਹੀਂ ਦੇ ਸਕੀ। ਅਰਬਾਂ ਖਰਬਾਂ ਰੁਪਏ ਦੀ ਪ੍ਰਾਪਰਟੀ ਆ ਪਰਲ ਕੰਪਨੀ ਦੀ। ਜੇ ਮੈਂ ਗੱਲ ਕਰਾਂ, ਪੰਜਾਹ ਹਜ਼ਾਰ ਕਰੋੜ ਰੁਪਈਆ ਦੇਣਾ ਪਰਲ ਕੰਪਨੀ ਨੇ ਲੋਕਾਂ ਦਾ, ਪਰ ਜੇ ਉਹਦੀ ਪ੍ਰਾਪਰਟੀ ਦੀ ਗੱਲ ਕਰੀਏ, ਪੌਣੇ ਦੋ ਲੱਖ ਕਰੋੜ ਦੇ ਲਗਭਗ ਉਸ ਕੰਪਨੀ ਦੀ ਪ੍ਰਾਪਰਟੀ ਆ। ਤੇ ਕਿਉਂ ਨਹੀਂ ਦੇ ਰਹੇ? ਉਹਦਾ ਵੱਡਾ ਕਾਰਨ ਇਹ ਆ, ਜਿਨ੍ਹਾਂ ਲੋਕਾਂ ਦੇ ਵਿੱਚ ਪੈਸਾ ਲੱਗਿਆ ਉਹ ਲੋਕ ਭੁੱਲ ਚੁੱਕੇ ਆ, ਉਹ ਉਹ ਯਾਦ ਨਹੀਂ ਕਰਦੇ, ਉਹ ਪੈਸਾ ਮੰਗਦੇ ਨਹੀਂ ਹੈਗੇ, ਜਾਂ ਵੱਧ ਤੋਂ ਵੱਧ ਉਹ ਕਹਿੰਦੇ ਆਪਦੇ ਏਜੰਟ ਨੂੰ ਕਿ ਸਾਡੇ ਉਹ ਜਿਹੜੇ ਪੈਸੇ ਲਵਾਏ ਸੀ ਉਹ ਕਦੋਂ ਮਿਲਣਗੇ। ਏਜੰਟ ਕਹਿ ਦਿੰਦਾ ਜੀ ਹਜੇ ਟਾਈਮ ਲੱਗੂ, ਹਜੇ ਇਹ ਆ ਬਾ, ਉਹ ਵੀ ਆਪਦਾ ਖਹਿੜਾ ਛੁਡਾ ਰਿਹਾ। ਦੇਖੋ, ਦੋਨੇ ਗਲਤ ਨਹੀਂ ਹੈਗੇ, ਦੋਨੇ ਸਹੀ ਨੇ, ਪਰ ਗੱਲ ਇਹ ਆ ਕਿ ਸਮੇਂ ਦੀਆਂ ਸਰਕਾਰਾਂ ਕੀ ਕਰਦੀਆਂ ਨੇ। ਜਿਹਨੂੰ ਸੁਪਰੀਮ ਕੋਰਟ ਨੇ ਅਥਾਰਟੀ ਦੇ ਦਿੱਤੀ, ਸਰਕਾਰ ਦੇ ਹਵਾਲੇ ਕੰਪਨੀ ਕਰਤੀ ਕਿ ਇਹਦੀਆਂ ਪ੍ਰਾਪਰਟੀਆਂ ਵੇਚ ਕੇ ਲੋਕਾਂ ਨੂੰ ਪੈਸੇ ਮੋੜੋ, ਉਹ ਕਿਉਂ ਨਹੀਂ ਮੋੜ ਰਹੀ? ਉਹਦਾ ਵੱਡਾ ਰੀਜ਼ਨ ਆ ਕਿ ਨਿਵੇਸ਼ਕ ਆਪਣੀ ਆਵਾਜ਼ ਨਹੀਂ ਉਠਾ ਰਿਹਾ। ਇਸ ਲੜਾ ਇਸ ਲੜਾਈ ਨੂੰ ਅਸੀਂ ਦੋ ਹਜ਼ਾਰ ਪੰਦਰਾਂ ਤੋਂ ਲੜ ਰਹੇ ਹਾਂ, ਜਦੋਂ ਕਿ ਉਸ ਵੇਲੇ ਨਿਰਮਲ ਸਿੰਘ ਭੰਗੂ, ਜਿਹੜਾ ਇਸ ਕੰਪਨੀ ਦਾ ਮਾਲਕ ਆ, ਉਹ ਜੇਲ੍ਹ ਤੋਂ ਬਾਹਰੇ ਸੀ। ਅਸੀਂ ਉਹਦੇ ਖਿਲਾਫ ਧਰਨੇ ਮੁਜ਼ਾਹਰੇ ਕੀਤੇ। ਉਸ ਤੋਂ ਬਾਅਦ ਲੋਢਾ ਕਮੇਟੀ ਬਣੀ, ਜਦੋਂ ਸਰਕਾਰ ਦੇ ਹਵਾਲੇ ਕੀਤੀ ਇਹ ਸੁਪਰੀਮ ਕੋਰਟ ਨੇ, ਤਾਂ ਉਸ ਤੋਂ ਲੈ ਕੇ ਅੱਜ ਤੱਕ ਅਸੀਂ ਅੰਦੋਲਨ ਜਿੰਨਾ ਕੁ ਸਟਰਗਲ ਸਾਥੋਂ ਹੁੰਦੀ ਆ ਉਹ ਕਰਦੇ ਆ ਰਹੇ ਹਾਂ, ਪਰ ਵੱਡਾ ਹਿੱਸਾ ਨਿਵੇਸ਼ਕਾਂ ਦਾ ਇਸ ਲੜਾਈ ਦੇ ਵਿੱਚ ਭਾਗ ਨਹੀਂ ਲੈ ਰਿਹਾ। ਹੁਣ ਲੋਕ ਸਭਾ ਚੋਣਾਂ ਨੇ, ਮੈਂ ਸਾਰੇ ਜਿੰਨੇ ਪੀੜਤ ਨੇ, ਖਾਸ ਕਰ ਪੰਜਾਬ ਦਾ ਦਸ ਲੱਖ ਪਰਿਵਾਰ ਹੈ, ਮੈਂ ਉਹਨਾਂ ਨੂੰ ਬੇਨਤੀ ਕਰਦਾ, ਜੇ ਉਹਨਾਂ ਦਾ ਇੱਕ ਇੱਕ ਜੀ, ਸਿਰਫ ਇੱਕ ਇੱਕ ਜੀ ਇੱਕ ਦਿਨ ਛੇ ਅਪ੍ਰੈਲ ਦਿਨ ਸ਼ਨੀਵਾਰ ਨੂੰ ਲੁਧਿਆਣੇ ਪਹੁੰਚੇ। ਲੁਧਿਆਣੇ ਪਰਲ ਪੀੜਤਾਂ ਦਾ ਇੱਕ ਇਕੱਠ ਰੱਖਿਆ ਛੇ ਅਪ੍ਰੈਲ ਦਿਨ ਸ਼ਨੀਵਾਰ। ਜਗ੍ਹਾ ਹੈਗੀ ਆ ਗਿੱਲ ਰੋਡ, ਦਾਣਾ ਮੰਡੀ, ਅਰੋੜਾ ਪੈਲਸ ਦੇ ਕੋਲੇ। ਮੈਂ ਅਪੀਲ ਕਰਦਾ, ਬੇਨਤੀ ਕਰਦਾ, ਜਿਨ੍ਹਾਂ ਲੋਕਾਂ ਦੇ ਪੈਸੇ ਆ ਉਹ ਜ਼ਰੂਰ ਪਹੁੰਚੋ। ਜੇ ਆਪਾਂ ਆਵਾਜ਼ ਬੁਲੰਦ ਕਰਾਂਗੇ, ਜੇ ਅੱਜ ਆਪਾਂ ਇਕੱਠੇ ਹੋ ਕੇ ਆਪਦੀ ਏਕਤਾ ਦਿਖਾਵਾਂਗੇ, ਤਾਂ ਇਹ ਸਰਕਾਰਾਂ ਨੂੰ ਮਜਬੂਰਨ ਕੁਝ ਬੋਲਣਾ ਪਊਗਾ। ਨਹੀਂ ਹੁਣ ਪੰਜ ਸਾਲ ਲਈ ਕੇਂਦਰ ਸਰਕਾਰ ਬਣ ਜੂਗੀ ਤੇ ਤਿੰਨ ਸਾਲ ਲਈ ਪੰਜਾਬ ਸਰਕਾਰ ਪਹਿਲਾਂ ਹੀ ਆਪਾਂ ਚੁਣੀ ਬੈਠੇ ਆ, ਤਾਂ ਕਿਸੇ ਨੇ ਆਪਾਂ ਨੂੰ ਸੁਣਨਾ ਨਹੀਂ। ਫਿਰ ਚਾਹੇ ਆਪਾਂ ਜੰਤਰ ਮੰਤਰ ਧਰਨਾ ਲਾਈਏ, ਚਾਹੇ ਇਹਨਾਂ ਦੀਆਂ ਕੋਠੀਆਂ ਮੂਹਰੇ, ਚਾਹੇ ਰੋਡ ਜਾਮ ਕਰੀਏ। ਤਾਂ ਉਹਦੇ ਲਈ ਮੈਂ ਬੇਨਤੀ ਆ, ਹੁਣ ਸੁਨਹਿਰੀ ਮੌਕਾ, ਲੋਕ ਸਭਾ ਇਲੈਕਸ਼ਨ ਆ, ਸਾਰੀਆਂ ਪਾਰਟੀਆਂ ਨੂੰ ਵੋਟ ਚਾਹੀਦੀ ਆ ਤੇ ਵੋਟਾਂ ਤੋਂ ਪਹਿਲਾਂ ਆਪਾਂ ਇੱਕ ਏਕਤਾ ਦਿਖਾਉਣੀ ਆ। ਮੈਂ ਆਸ ਕਰਦਾ ਕਿ ਤੁਸੀਂ ਸਾਰੇ ਜਿਨ੍ਹਾਂ ਕੋਲ ਇਹ ਵੀਡੀਓ ਜਾ ਰਹੀ ਹੈ, ਉਹ ਸਾਰੇ ਦੇ ਸਾਰੇ ਸ਼ੇਅਰ ਕਰਕੇ ਨਿਵੇਸ਼ਕਾਂ ਤੱਕ ਪਹੁੰਚਾਉਂਗੇ, ਕਿਉਂਕਿ ਛੇ ਅਪ੍ਰੈਲ ਦਿਨ ਸ਼ਨੀਵਾਰ ਨੂੰ ਆਪਾਂ ਲੁਧਿਆਣੇ ਇਕੱਠੇ ਹੋਣਾ, ਗਿੱਲ ਰੋਡ ਤੇ ਦਾਣਾ ਮੰਡੀ ਨੇੜੇ ਅਰੋੜਾ ਪੈਲਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।